ਸਾਰੇ ਕੀ ਮਾਮਲਾ ਸਿਗਨਲ ਮੋਬਾਈਲ ਦਾ ਪਿਛਲੇ ਦਿਨੀ ਸਾਡੇ ਕੈਂਟ ਥਾਣੇ ਦੇ ਏਰੀਆ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੇਚ ਹੋਇਆ ਸੀ ਤੇ ਉਸ ਤੋਂ ਇਲਾਵਾ ਵੀ ਇੱਕ ਦੋ ਵਾਰ ਤਾਂ ਹੋਰ ਸਨੇਚਿੰਗ ਹੋਈਆਂ ਸੀ ਮੋਬਾਈਲ ਦੀਆਂ ਜਿਸ ਦੇ ਤਹਿਤ ਸ਼੍ਰੀਮਤੀ ਸੋਮਿਆ ਮਿਸ਼ਰਾ ਐਪੀਐਸ ਜਿਆ ਫੁਰ ਉਸ ਪੁਰਵ ਨੂੰ ਸਖਤ ਦਸ਼ਤ ਨਿਰਦੇਸ਼ਾਤੇ ਸ਼ਹਿਰ ਵਿੱਚ ਚੈਕਿੰਗ ਉਹ ਤਾਂ ਹੀ ਤੇ ਖੜਾ-ਖੜਾ ਤੇ ਡੇਲੀ ਰੂਟੀਨ ਦੇ ਨਾਕੇ ਸਚਨ ਕਾਰਡਨ ਆਪਰੇਸ਼ਨ ਚੱਲ ਰਹੀ ਸੀ ਜਿਸਦੇ ਚੱਲਦੇ ਆ ਐਸਐਚਓ ਦੀ ਟੀਮ ਨੇ ਲੈ ਕੇ ਜਾ ਨਾਕੇ ਤੇ ਸੀ ਤਾਂ ਉਸਨੇ ਕਰਨ ਤੇ ਸਾਹਿਲ ਨਾਮ ਦੇ ਦੋ ਵਿਅਕਤੀਆਂ ਨੂੰ ਰੋਕਿਆ ਜੋ ਪੁੱਛਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਭੁਰੀਏ ਦੱਸੇ ਸੀ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਨੇ ਪੁੱਛਪੜਤਾਲ ਕੀਤੀ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਗਾਜ ਕੀਤਾ ਸੀ ਉਹ ਇਹੀ ਵਿਅਕਤੀ ਹਨ ਜੋ ਦੁਹਰਾਨੇ ਪੁੱਛਗਿੱਛ ਆਲਰੇਡੀ ਪਰਚਾ ਦਰਜ ਸੀ ਜੋ ਦਰਾਂ ਨੇ ਪੁੱਛ ਕੇ ਜਿਨ੍ਹਾਂ ਨੇ ਮੰਨਿਆ ਕਿ ਇਹ ਨੇ ਕਰੀਬ 30-35 ਵਾਰ ਦਾ ਸਨੈਚਿੰਗ ਦੀਆਂ ਸਿਟੀ ਫਿਰੋਜ਼ਪੁਰ ਤੇ ਕੈਟ ਫਿਰੋਜ਼ਪੁਰ ਵਿੱਚ ਕੀਤੀਆਂ ਜੋ ਇਹਨਾਂ ਪਾਸੋਂ 10 ਮੋਬਾਈਲ ਬਰਾਮਦ ਕੀਤੇ ਹਨ ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਾਲੇ ਗ੍ਰਿਫਤਾਰੀ ਬਾਕੀ ਹੈ ਇਹਨਾਂ ਦੇ ਦੱਸਣ ਮੁਤਾਬਕ ਬੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ ਲਿਆ ਜਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਇਆ ਜਾਂਦੀ ਥੈਂਕ ਯੂ